ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ। ਤੇ ਅੱਜ ਦਾ ਵਲੌਗ ਜਿਹੜਾ ਆ ਉਹ ਮੈਂ ਸਟਾਰਟ ਦੁਕਾਨ ਤੋਂ ਕਰਨ ਲੱਗੀ ਹਾਂ, ਕਿਉਂਕਿ ਘਰ ਦੇ ਵਿੱਚ ਇੰਨਾ ਕੁ ਜ਼ਿਆਦਾ ਕੰਮ ਸੀਗਾ, ਬਹੁਤ ਜ਼ਿਆਦਾ ਬਿਜ਼ੀ ਸੀਗੇ ਤੇ ਵੀਡੀਓ ਬਣੀ ਨਹੀਂ। ਤੇ ਮੈਂ ਆਈ ਹੋਈ ਆਪਣੀ ਦੁਕਾਨ ਤੇ, ਹੈਰੀ ਸਕੂਲ ਗਿਆ ਸੀ ਤੇ ਸ਼ਾਇਦ ਹੁਣ ਛੁੱਟੀ ਹੋ ਵੀ ਗਈ ਹੋਣੀ ਆ, ਘਰ ਆ ਗਿਆ ਹੋਣਾ ਆ ਕੇ ਉਹਦਾ ਕਾਲ ਕਰਦਾ ਹੁੰਦਾ ਆ। ਇਹ ਇਹਨਾਂ ਦਾ ਸਮਾਨ ਆਇਆ ਸੀ, ਆਪਣੇ ਆਰਡਰ ਆਇਆ ਸੀ ਦਿੱਲੀ ਤੋਂ, ਇਹ ਲੈਣ ਗਏ ਹੋਏ ਆ ਜਲੰਧਰ, ਇਹਨਾਂ ਦਾ ਪਾਰਸਲ ਆਇਆ ਹੋਇਆ ਦਵਾ ਸਮਾਨ ਦਾ। ਤੇ ਬਾਕੀ ਜਿਹੜਾ ਸਮਾਨ ਦਾ ਆਇਆ ਆ ਕੱਪੜਿਆਂ ਵਾਲਾ, ਉਹ ਅਸੀਂ ਹੁਣ ਆਹ ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ। ਨਵਾਂ ਸਟਾਕ ਲਿਆਂਦਾ ਆ, ਜਿਹੜਾ ਸਰਦੀਆਂ ਦੇ ਸੀਜ਼ਨ ਦਾ ਸਟਾਕ ਅਸੀਂ ਸਟਾਰਟ ਕਰ ਦਿੱਤਾ ਆ। ਜੇ ਕਿਸੇ ਨੇ ਔਨਲਾਈਨ ਆਰਡਰ ਕਰਨਾ ਆ ਤੇ ਉਹ ਕਰ ਸਕਦੇ ਆ, ਤੇ ਔਨਲਾਈਨ ਡਿਲੀਵਰੀ ਹੈਗੀ ਆ, ਵਰਲਡ ਵਾਈਡ ਸ਼ਿਪਿੰਗ ਆ। ਤੇ ਬਹੁਤ ਹੀ ਵਧੀਆ ਹੁਣ ਸਟੱਫ ਇਹਨਾਂ ਨੇ ਇੱਕ ਜਿਹੜੇ ਹੁਣ ਆਰਡਰ ਕੀਤੇ ਆ, ਬਹੁਤ ਹੀ ਵਧੀਆ ਸਟੱਫ ਆ, ਬਾਹਰਲਿਆਂ ਲਈ ਬਹੁਤ ਵਧੀਆ ਰਹਿਣੇ, ਕਿਉਂਕਿ ਹਲੇ ਇੱਧਰ ਤਾਂ ਗਰਮੀ ਆ, ਬਟ ਇਹ ਸਟਾਕ ਜਿਹੜਾ ਹੈ ਨਾ ਅਸੀਂ ਬਾਹਰਲਿਆਂ ਲਈ ਔਨ ਡਿਮਾਂਡ ਸੀਗਾ ਵੀ ਤੁਸੀਂ ਗਰਮ ਕੱਪੜੇ ਵੀ ਰੱਖੋ। ਕਾਫੀ ਕਾਲਸ ਆ ਰਹੀਆਂ ਸੀਗੀਆਂ, ਤਾਂ ਕਰਕੇ ਫਿਰ ਅਸੀਂ ਸੀਜ਼ਨ ਤੋਂ ਪਹਿਲੇ ਮੰਗਵਾਇਆ ਔਨਲਾਈਨ ਦੇ ਕਰਕੇ। ਤੇ ਬਾਕੀ ਇਹ ਦੇਖਦੇ ਹਾਂ ਤੁਹਾਡੇ ਸਾਹਮਣੇ ਹੀ ਆ, ਜਦੋਂ ਤੁਹਾਨੂੰ ਕੱਪੜੇ ਵਗੈਰਾ ਦਿਖਾਏ ਤਾਂ ਪਤਾ ਲੱਗ ਹੀ ਜਾਣਾ ਆ ਕਿੱਦਾਂ ਦਾ ਸਟੱਫ ਆਇਆ ਆ। ਹੁਣ ਚੱਲਦੇ ਆ ਇਹਨਾਂ ਦੀ ਦੁਕਾਨ ਤੇ, ਤੇ ਦੁਕਾਨੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਨਵਾਂ ਸਟਾਕ ਕੱਪੜਿਆਂ ਦਾ। ਲਓ ਜੀ, ਮੈਂ ਹੁਣ ਆ ਗਈ ਹਾਂ ਦੁਕਾਨੇ ਤੇ ਦੋਨੇ ਪੇਪਰ ਲੱਗੇ ਹੋਏ ਆ। ਮੈਨੂੰ ਲੱਗਦਾ ਇਹਨਾਂ ਨੇ ਪਾਰਸਲ ਖੋਲ ਲਿਆ ਤੁਸੀਂ, ਉਹ ਡਿਲੀਵਰੀ ਜਿਹੜੀ
ਮੰਮੀ ਆਏ ਆ ਮੰਮੀ।
ਹੋਰ ਤੈਨੂੰ ਉਡੀਕੀ
ਆਈ ਸੀ।
ਅਸੀਂ ਲਾ ਵੀ ਦਿੱਤਾ
ਜਾਣਾ ਏ,
ਹਾਏ ਰੱਬਾ, ਮੈਨੂੰ ਉਡੀਕ ਲੈਂਦੇ ਤਾਂ ਮਾੜਾ ਜਿਹਾ ਮੈਂ ਖੋਲ ਤੇ ਦਿਖਾਉਣਾ
ਸੀ।
ਹੁਣ ਕਿਸੇ ਨੇ ਲੈਣਾ ਨਹੀਂ ਹੁੰਦਾ।
ਸੀ।
ਚਲੋ ਜੀ, ਬਹੁਤ ਵੀਰਾਂ ਦਾ ਸਾਨੂੰ ਮੈਸੇਜ ਆਉਂਦੇ, ਬਹੁਤ ਵੀਰਾਂ ਦੇ ਮੈਸੇਜ ਆਉਂਦੇ ਵੀ ਸਾਨੂੰ ਜਿੱਦਾਂ ਬਾਹਰਲੇ ਵੀਰਾਂ ਦੇ ਵੀ ਮਤਲਬ ਗਰਮੀਆਂ ਵਾਲਾ ਸਟਾਕ ਨਹੀਂ, ਸਾਨੂੰ ਸਿਆਲਾਂ ਵਾਲਾ ਜਿੱਦਾਂ ਚਾਹੀਦਾ ਆ।
ਅੱਛਾ ਆਹ ਆ ਹਨਾ। ਅੱਛਾ, ਟਿਕਾ ਵੀ ਲਿਆ ਤੁਸੀਂ ਕੱਪੜੇ? ਹੈਰੀ ਪੱਖਾ ਬੰਦ ਕਰਿਆ, ਆਵਾਜ਼ ਜੀ ਆਉਂਦੀ ਵਿੱਚ।
ਜਿੱਦਾਂ ਵੀ ਹੁਣ ਤੁਹਾਨੂੰ ਪਤਾ ਹੀ ਆ ਵੀ ਬਾਹਰ ਜਿਹੜਾ ਹੁੰਦਾ ਸਾਰਿਆਂ ਨੂੰ ਠੰਡ ਪੈਂਦੀ, ਬਾਹਰਲੇ ਜਿੱਥੇ ਕੋਰੀਅਰ ਕਰੀਦਾ ਉਹ ਕਹਿੰਦੇ ਵੀ ਸਾਨੂੰ ਮਤਲਬ ਹੁੱਡੀ ਟਾਈਪ ਵਧੀਆ ਗਰਮ ਚੀਜ਼ਾਂ ਚਾਹੀਦੀਆਂ, ਇਸ ਲਈ ਉਹਨਾਂ ਵਾਸਤੇ ਖਾਸ ਇਹ ਬਲੌਗ।
ਉਹਨਾਂ ਦੀ ਡਿਮਾਂਡ ਤੇ ਲਿਆਂਦੇ ਹੁਣ ਕੱਪੜੇ, ਇਹਨਾਂ ਨੇ
ਹਾਂ,
ਆਹ ਦੇਖ,
ਸਰਦੀਆਂ ਦਾ ਸਟਾਕ ਸ਼ੁਰੂ ਕਰਤਾ ਆ। ਹੈਰੀ ਨੂੰ ਕਿੰਨਾ ਚਾਅ ਚੜਿਆ।
ਆਹ ਪਲੇਨ ਦੇ ਵਿੱਚ ਜਿੱਦਾਂ ਕਈ ਮੰਗਦੇ ਹੁੰਦੇ ਵੀ ਛੋਟੇ ਲੋਗੋ ਵਾਲੀਆਂ।
ਆਹ ਦੇਖੋ, ਜਿਹਦਾ ਇਹਦੇ ਵਿੱਚ ਤੁਹਾਨੂੰ ਐਮ ਤੋਂ ਡਬਲ ਐਕਸਲ ਮਿਲ ਜੂਗੀ ਤੇ ਵਿੱਚ ਵੀ ਦੇਖ ਲਓ ਸਾਰਾ
ਹੂੰ,
ਪੂਰਾ ਕਾਟਨ ਵਧੀਆ ਵਾਲੀ ਐਨ।
ਵਧੀਆ। ਇਹ ਨਹੀਂ ਵੀ ਜਿੱਦਾਂ ਮਤਲਬ ਇਹਦਾ ਕਿਲੋ ਸਵਾ ਕਿਲੋ ਭਾਰ ਲੱਗਦਾ, ਹਲਕੀ ਨਹੀਂ ਵੀ ਮਤਲਬ ਜਿਹੜਾ ਹਲਕਾ ਫੁਲਕਾ ਹੁੰਦਾ।
ਮੋਟੀ ਆ ਹਨਾ,
ਜਿੱਦਾਂ ਇੱਕ ਆਹ ਆ ਜਾਂਦੀ ਆ ਸਟਾਈਲਿਸ਼ ਦੇ ਵਿੱਚ, ਜਿੱਦਾਂ ਕਈ ਪਾਉਂਦੇ ਆ ਵੀ ਪ੍ਰਿੰਟਡ ਚਾਹੀਦੀ।
ਬਹੁਤ ਹੀ ਹਲਕੀ ਵੀ ਨਹੀਂ ਤੇ ਬਹੁਤ ਹੀ ਭਾਰੀ ਵੀ ਨਹੀਂ ਗੀ। ਸਟੱਫ ਬਹੁਤ ਸੋਹਣਾ ਹਨਾ। ਅੱਛਾ, ਪ੍ਰਿੰਟ ਆ ਵਿੱਚ।
ਇਹ ਚ ਦੋ ਕਲਰ ਆ ਦੇ।
ਹਾਂ ਵਿੱਚ। ਅੱਛਾ,
ਇਹਦੇ ਵਿੱਚ ਇੱਕ ਬਲੈਕ ਕਲਰ ਆ, ਇੱਕ ਹੈਗਾ ਰੈੱਡ ਕਲਰ। ਤੇ ਇਹਦੇ ਵਿੱਚ ਆਹ ਜਿੱਦਾਂ ਜੇਬਾਂ ਆਮ ਚੱਲਦੀਆਂ, ਇਹਨੂੰ ਕਿਹੜੀ ਜੇਬ, ਕੰਗਾਰੂ ਜੇਬ ਕਹਿੰਦੇ ਆ, ਇਹ ਵੀ ਤੁਹਾਨੂੰ ਮਿਲੂਗੀ ਦੋਨੇ ਪਾਸੇ।
ਕੰਗਾਰੂ ਜੇ।
ਤੇ
ਇੱਕ ਆ ਜਾਂਦੀ ਜਿੱਦਾਂ, ਇਹਦੇ ਵੀ ਸੇਮ ਕੰਗਾਰੂ ਜੇਬ ਦੇ ਵਿੱਚ ਹੀ ਆ, ਹੁੱਡੀ ਟਾਈਪ।
ਜਿਹੜਾ ਆ ਇਹਦਾ ਹੁੰਦਾ ਨਾ ਲੋਗੋ, ਜਿੱਦਾਂ ਮਰਜ਼ੀ ਖਿੱਚੋ, ਇਹ ਨਹੀਂ ਵੀ ਆ ਧੋਤੇ ਧੂਤੇ ਖਰਾਬ ਹੋ ਜਾਊਗਾ, ਕੋਈ ਚੱਕਰ ਨਹੀਂ। ਨਾਲ ਮਗਰ ਸਾਰਿਆਂ ਦੇ ਹੁੱਡੀ ਆ, ਰੀਜਨਲ ਕੰਪਨੀ ਦੀ ਤੁਹਾਨੂੰ ਵਧੀਆ ਚੀਜ਼ ਮਿਲੂਗੀ। ਆਹ ਦੇਖੋ, ਬਹੁਤ ਹੀ ਵਧੀਆ ਕਲਰ ਆ।
ਕਲਰ ਕਿੰਨਾ ਸੋਹਣਾ, ਕੈਮਲ ਕਲਰ ਇਹਨੂੰ ਕਹਿ ਦਿੰਦੇ ਆ।
ਹੂੰ ਲੋਗੋ ਦੇਖ ਲਓ, ਮਗਰ ਹੁੱਡੀ ਤੇ ਦੇਖ ਲਓ।
ਅੱਛਾ, ਇੱਥੇ ਆ ਲਿਖਿਆ ਆ।
ਇਹ 'ਚ ਹੈਗੇ ਦੋ ਕਲਰ, ਇੱਕ ਬਲੈਕ ਤੇ ਵਾਈਟ। ਸਾਈਜ਼ ਹੈਗੇ M to double X L ਦੇ ਵਿੱਚ।
ਵਾਈਟ ਨੀਗਾ, ਬਰਾਊਨ ਆ, ਬਰਾਊਨ
ਉਹ ਬਰਾਊਨ ਕੈਮਲ
ਇਹਨੂੰ ਕੈਮਲ ਕਲਰ ਕਹਿ ਦਿੰਦੇ ਆ, ਉਦਾਂ
ਕੈਮਲ ਕਲਰ।
ਕੈਮਲ
ਆਮ ਲੋਕੀ ਇਹਨੂੰ ਬਰਾਊਨ ਕਲਰ ਵੀ ਕਹਿ ਦਿੰਦੇ ਆ।
ਹੂੰ ਆ ਮਗਰ ਹੁੱਡੀ ਤੇ ਦੇਖੋ ਕਿੰਨਾ ਵਧੀਆ ਡਿਜ਼ਾਈਨ।
ਹੂੰ
ਇਹਨੂੰ ਦੱਸਣ ਦੀ ਕੋਈ ਲੋੜ ਨਹੀਂ ਤੁਹਾਨੂੰ,
ਪਤਾ ਹੀ ਹੈ ਕਿਹੜਾ ਬ੍ਰਾਂਡ ਆ।
ਹਨਾ, ਵੀ ਕਿਹੜਾ ਆ।
ਹੂੰ
ਇਹ ਵੀ ਇੱਥੇ ਕੰਗਾਰੂ ਜੇਬ ਸਾਈਡ ਤੇ, ਤੇ ਵਿੱਚ ਵੀ ਦੇਖ ਲਓ ਸਾਰਾ ਇਦਾਂ ਨਿਗਾ ਵੀ ਬਾਹਰੋਂ ਹੀ ਆ ਛਾਪਾ ਲੱਗਾ ਜਿਹੜਾ ਲੱਗਾ ਹਨਾ ਉੱਪਰ ਇਹਦੇ। ਕੋਈ ਵੀ ਚੀਜ਼ ਜਿੱਦਾਂ ਮਰਜ਼ੀ ਖਿੱਚੋ, ਫਟਣ ਦਾ ਨਹੀਂ ਕੋਈ ਵੀ ਹਿਸਾਬ ਕਿਤਾਬ।
ਇੱਕ ਇਹਦੇ ਵਿੱਚ ਆਹ ਕਲਰ ਆ ਸੇਮ ਦੇ ਵਿੱਚ, ਪੂਰਾ ਐਨ ਬ੍ਰਾਂਡ ਬਰੂੰਡ ਦਾ ਲੱਗਾ ਹੋਇਆ ਟੈਗ।
ਦੋ ਕਲਰ ਇਹਦੇ ਵਿੱਚ। ਜਿਹੜੇ ਵੀ ਵੀਰ ਨੇ ਆਰਡਰ ਦੇਣਾ ਹੁੰਦਾ ਸਾਨੂੰ ਦੇ ਸਕਦਾ, ਅਸੀਂ ਆਪ ਹੀ ਕੋਰੀਅਰ ਕਰ ਦਿੰਨੇ ਸਾਰਾ ਕੁਝ। ਤੇ ਆਹ ਗ੍ਰੀਨ ਕਲਰ, ਹਲਕਾ ਹਲਕਾ ਓਲਿਵ ਕਲਰ ਇਹਨੂੰ ਕਹਿ ਦਿੰਦੇ ਆ।
ਹੂੰ ਓਲਿਵ ਕਲਰ ਇਹਨੂੰ ਕਹਿ ਦਿੰਦੇ ਆ। ਮੋਸਟ ਫੇਵਰੇਟ ਕਲਰ ਸਾਰਿਆਂ ਦਾ।
ਆਹ ਦੇਖੋ ਕਿੰਨਾ ਸੋਹਣਾ, ਬਿਨਾਂ ਹੁੱਡੀ ਤੋਂ ਗੋਲ ਗਲੇ ਦੇ ਵਿੱਚ।
ਇਹ ਬਿਨਾਂ ਹੁੱਡੀ ਤੋਂ ਆ ਹਨਾ?
ਬ੍ਰਾਂਡ ਦੇਖ ਲਓ, ਆਹ ਲੋਗੋ ਦੇਖ ਲਓ, ਆਹ ਦੇਖ ਲਓ। ਐਮ ਤੋਂ ਡਬਲ ਐਕਸਲ ਜਿਹੜੀ ਵੀ ਚੀਜ਼ ਤੁਹਾਨੂੰ ਮਿਲੂਗੀ, ਐਮ ਤੋਂ ਡਬਲ ਐਕਸਲ। ਤੇ ਬਾਜੂ ਤੇ ਵੀ ਛੋਟੇ ਛੋਟੇ
ਇੱਧਰ ਵੀ ਆ? ਨਹੀਂ, ਇੱਕ ਇੱਕ ਤੇ ਆ,
M L X
ਇੱਕ
ਇੱਕ
L double
side ਤੇ।
side ਤੇ ਆ।
X L.
ਇਹਦੇ ਬੈਕ ਤੇ ਤਾਂ ਨਹੀਂ ਨਾ ਕੁਛ ਹੈਗਾ? ਇਹਦੀਆਂ ਪਾਕਟਸ ਵੀ
ਹੂੰ
ਨਹੀਂ, ਬੈਕ ਤੇ
ਹੈਗੀਆਂ ਆ ਸੱਚ ਸਾਈਡ ਤੇ ਹਨਾ?
ਹਾਂ, ਸਾਈਡ ਪਾਕਟ ਆਹ ਦੇਖੋ,
ਹੂੰ
ਆਹ ਕਲਰ ਆ ਜਾਂਦੇ ਇਹਦੇ ਵਿੱਚ
ਸਾਰੀਆਂ ਦੇ ਵਿੱਚ ਤੁਹਾਨੂੰ ਸਾਈਡ ਪਾਕਟ ਮਿਲੂਗੀ। ਇਹਦੇ ਵਿੱਚ ਇੱਕ ਬਲੈਕ ਕਲਰ ਵੀ ਆ, ਆਹ ਦੇਖੋ, ਸੇਮ ਇਹ ਚੀਜ਼। ਆਹ ਆਹ ਦੇਖੋ ਕਲਰ, ਕਿਉਂਕਿ ਔਰੇਂਜ ਕਲਰ ਸਰਦੀਆਂ ਨੂੰ ਬਹੁਤ ਵਧੀਆ ਚੱਲਦਾ ਹੁੰਦਾ, ਬਹੁਤ ਲੋਕਾਂ ਦੀ ਡਿਮਾਂਡ ਸੀ ਔਰੇਂਜ ਕਲਰ।
ਔਰੇਂਜ ਕਲਰ ਕਿੰਨਾ ਸੋਹਣਾ ਲੱਗਾ। ਇਹ ਹੈਗਾ ਲਿਮਟਿਡ ਸਟਾਕ ਤੇ ਇਹ ਔਨ ਡਿਮਾਂਡ ਮੰਗਵਾਇਆ ਗਿਆ ਆ, ਤੇ ਨੰਬਰ ਅਸੀਂ ਥੱਲੇ ਦੇ ਦੇਣਾ ਆ।
ਔਰ ਹੂੰ ਤੇ ਬਰਾਊਨ ਕਲਰ ਆ,
ਆ ਵੀ ਕਲਰ ਬਹੁਤ ਸੋਹਣਾ, ਕਾਫੀ ਸ਼ੇਡ।
ਕਾਫੀ ਸ਼ੇਡ। ਤੇ ਇਹ ਕੁਝ ਪੀਸ ਅਜੇ ਸ਼ੁਰੂ ਹੌਲੀ ਹੌਲੀ ਕੀਤੇ ਆ, ਇਹਦੇ ਵਿੱਚ ਸਾਰੇ ਮਿਲ ਜਾਣਗੇ। ਬਾਕੀ ਟੀ-ਸ਼ਰਟਾਂ ਦੇ ਵਿੱਚ ਵੀ ਵੈਰਾਈਟੀਆਂ ਕਈ ਨਵੀਆਂ ਆਈਆਂ, ਤੁਸੀਂ ਉਹ ਵੀ ਆਰਡਰ ਕਰ ਜਾਂਦੇ। ਜਿਹੜੇ ਆ ਸਾਰੇ ਸਾਡੇ ਕੋਲ ਸਾਈਜ਼ ਆ, ਇਹ ਤੁਹਾਨੂੰ ਐਮ ਤੋਂ ਡਬਲ ਐਕਸਲ ਮਿਲਣੇ ਆ,
ਹੂੰ
M to double X.
ਹਨਾ ਵੀ। ਹਾਂ, ਆਹ ਦੇਖ ਲਓ, ਇਹਦੇ ਵਿੱਚ ਵੀ ਦੋ ਕਲਰ ਆ,
ਅੱਛਾ, ਟੀ ਸ਼ਰਟ ਯੈਂਕੀਜ਼।
ਜਿੱਦਾਂ ਵਾਈਟ ਆ ਤਾਂ ਬਲੈਕ ਆ।
ਹੂੰ
ਆਹ ਦੇਖ ਲਓ।
ਅਮੀਰੀ ਤਾਂ ਹੀ ਪਾ ਲੈਂਦੀ ਆ, ਕਹਿੰਦੇ ਨੇ ਗਾਣਾ ਆਇਆ ਇੱਕ। Simple look.
ਬਾਕੀ ਇੱਕ ਹੋਰ ਵੀ ਬਹੁਤ ਚੀਜ਼ਾਂ ਆ, ਪਰ ਗੱਲ ਇਹ ਆ ਵੀ ਤੁਸੀਂ ਇੱਕ ਵਾਰੀ ਆ ਕੇ ਹੁਣ ਵਿਜ਼ਿਟ ਕਰੋ ਦੁਕਾਨ ਤੇ। ਹੌਲੀ ਹੌਲੀ ਜਿੱਦਾਂ ਮਤਲਬ ਇਹਦੇ ਪੌਕਟਾਂ ਵੀ ਆ ਟੀ-ਸ਼ਰਟ ਦੇ ਮੂਹਰੇ ਦੋ, ਤੇ ਹੌਲੀ ਹੌਲੀ ਤੁਹਾਨੂੰ ਜਿੱਦਾਂ ਪਤਾ ਲੱਗੀ ਜਾਣਾ।
ਆਨਲਾਈਨ ਆਰਡਰ ਵੀ ਮੰਗਾ ਸਕਦੇ ਆ।
ਹੋਰ ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਉਹ ਸਾਨੂੰ ਮੈਸੇਜ ਕਰਕੇ ਵੀ ਦੱਸ ਸਕਦੇ ਆ ਜਾਂ ਭੇਜ ਸਕਦੇ ਆ। ਜਿੱਦਾਂ ਬਟੂਏ ਵੀ ਸਾਡੇ ਕੋਲ ਬਹੁਤ ਵਧੀਆ ਆਏ ਆ, ਉਹ ਵੀ ਥੋੜ੍ਹੇ ਜਿਹੇ ਦਿਖਾ ਦਿੰਨੇ ਆ।
ਇਹ ਸਾਰੀਆਂ ਫਸਟ ਕਾਪੀਆਂ ਦੇ ਵਿੱਚ ਹੀ ਆ।
ਫਾਸਟ ਕਾਪੀਆਂ ਸਾਰੇ। ਆਹ ਦੇਖੋ, ਜਿੱਦਾਂ ਇੱਕ ਹੁੰਦਾ ਨਹੀਂ ਸਖਤ ਜੇ, ਉਹ ਨਹੀਂ ਕੋਈ ਚੀਜ਼। ਦੇਖੋ
ਸੌਫਟ ਆ ਨਾ ਕੰਮ ਜੀ।
ਐਨ ਜਿੱਦਾਂ ਮਤਲਬ ਆਹ ਦੇਖੋ,
ਆਹੋ ਲੈਦਰ। ਅੱਛਾ, ਇਹ ਜਿੱਪ ਵਾਲਾ ਆ, ਪੈਸੇ ਨਾ ਡਿੱਗਣਗੇ ਹਨਾ।
ਆ ਦੇਖੋ, ਇੱਥੇ ਜਿੱਪ ਵੀ ਲੱਗੀ।
ਕਿਉਂਕਿ ਹੌਲੀ ਹੌਲੀ ਮਤਲਬ ਤਾਂ ਨੂੰ ਹੀ ਜਾਣਾ ਆਪਾਂ। ਉਹ ਵਧੀਆ ਚੀਜ਼ਾਂ ਜਿਹੜੀਆਂ ਪਿੰਡ 'ਚ ਕਿਤੇ ਨਹੀਂ ਮਿਲਣੀਆਂ ਐਂਤੀ ਸਿਆਲਾਂ ਨੂੰ, ਉਹ ਤੁਹਾਨੂੰ ਲਿਆ ਕੇ ਦਿਖਾਉਣੀਆਂ, ਕਿਉਂਕਿ ਨਵਾਂ ਨਵਾਂ ਕਈ ਵੇਲੇ ਹੁੰਦਾ ਨਾ ਕੰਮ, ਨਹੀਂ ਛੇਤੀ ਪਤਾ ਲੱਗਦਾ। ਪਰ ਜੇ ਤਾਂ ਹੀ ਫਾਇਦਾ ਪਿੰਡ 'ਚ ਦੁਕਾਨ ਪਾਉਣ ਦਾ। ਦੇਖੋ ਕਿੰਨਾ ਵਧੀਆ ਪਿਓਰ ਲੈਦਰ ਆ
ਹਮ ਬਾਹਾਂ ਕਲਰ ਤੇ ਇੱਕ ਹਨਾ, ਇੱਕ ਜ਼ਰੂਰ ਦੱਸਿਓ, ਕਈ ਵਾਰੀ ਹਨਾ ਡਿਲੀਵਰੀ ਕਰਨਗੇ ਵੀ ਇਕੱਲੀ ਇੱਕ ਚੀਜ਼ ਮਤਲਬ ਹਨਾ, ਘੱਟ ਤੋਂ ਘੱਟ ਨਹੀਂ ਤੁਹਾਡਾ ਲਿਮਿਟਡ ਕਿੰਨਾ ਆ ਵੀ ਇੰਨੇ ਕੁ ਇੰਨੇ ਕੁ ਕੱਪੜੇ ਮੰਗਾਉਂਗੇ ਤਾਂ?
ਵੀ, ਮਤਲਬ ਹੋਰ ਵੀ ਬਹੁਤ ਜ਼ਿਆਦਾ ਆ। ਤੁਸੀਂ ਇੱਥੇ ਦੁਕਾਨੇ ਆਉਂਗੇ ਤੇ ਫੇਰ ਪਤਾ ਲੱਗਣਾ। ਜੇ ਤੁਸੀਂ ਲੋਕਲ ਵੀ ਕਰਨਾ, ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਦਾ ਆਰਡਰ ਹੋਣਾ ਚਾਹੀਦਾ, ਫੇਰ ਅਸੀਂ ਕੋਰੀਅਰ ਕਰਦੇ ਹਾਂ।
ਪੰਦਰਾਂ ਕੁ ਸੌ ਵੀ ਤੱਕ ਵੀ?
ਹਾਂ, ਕਰ ਦਿੰਦੇ, ਪੰਦਰਾਂ ਸੌ ਤਾਈਂ ਵੀ ਕਰ ਦਾਂਗੇ ਜੇ ਮਤਲਬ ਲੋਕਲ ਹੋਇਆ ਤੇ।
ਹੂੰ
ਜੇ ਬਾਹਰ ਤੋਂ ਹੋਣਾ, ਘੱਟੋ ਘੱਟ ਦਸ ਹਜ਼ਾਰ ਦਾ ਆਰਡਰ ਹੋਣਾ ਚਾਹੀਦਾ, ਕਿਉਂਕਿ ਉਹਦਾ ਦਸ ਦਾ ਮੰਗਾ ਲਓ, ਪੰਜ ਦਾ, ਉਹ ਤੁਹਾਨੂੰ ਹੀ ਕੋਰੀਅਰ ਜਿੱਦਾਂ ਮਤਲਬ ਮਹਿੰਗਾ ਪੈਣਾ, ਕਿਉਂਕਿ ਜਿੰਨਾ ਜਿੰਨਾ ਜ਼ਿਆਦਾ ਹੋਊਗਾ ਉਨਾ ਉਹਦਾ ਰੇਟ ਕਿੱਲੋ ਦਾ ਘਟੀ ਜਾਣਾ ਹਨਾ, ਜਿੰਨਾ ਵਾਧੂ ਆ।
ਠੀਕ। ਹੂੰ ਜਿੰਨਾ ਘੱਟ ਮੰਗਾਓਗੇ ਉਨਾ ਮਹਿੰਗਾ ਪੈਂਦਾ।
ਪਿਛਲੀ ਵਾਰੀ ਵੀ ਉਹਦਾ ਦਿਖਾਈਆਂ ਸੀ, ਬਹੁਤ ਲੋਕਾਂ ਨੇ ਮੈਸੇਜ ਕਰਕੇ ਇਹ ਮੰਗਾਈਆਂ। ਇਹ ਇੱਕ ਗੱਲ ਅੱਗਿਓਂ ਦਿਖਾਈਓ ਮਾੜਾ ਜਿਹਾ। ਇਹ ਕਿਹੜੀ ਕੰਪਨੀ ਹੈ ਕਿ ਜਿਹੜਾ ਕੱਪੜਾ ਆ, ਇੱਕ ਵਾਰੀ ਲੈ ਲਿਆ, ਇਹਦੇ ਵਿੱਚ ਪੰਜ ਸੱਤ ਸਾਲ ਤੋਂ ਬੋਰ ਆਉਣਾ ਨਹੀਂ। ਉਹ ਕੱਪੜਾ ਨੀਗਾ ਜਿਹੜੇ ਇਹ ਸਟਿਚੇਬਲ ਕੱਪੜਾ ਆ, ਜਿੱਦਾਂ ਮਰਜ਼ੀ ਧੋਵੋ, ਜੋ ਮਰਜ਼ੀ ਪਾਓ।
ਇਹ ਸਟੱਫ ਹੀ ਬਹੁਤ ਸੋਹਣਾ, ਜਿੱਦਾਂ ਸਟ੍ਰੈਚੇਬਲ ਆ।
ਇਹ ਦਿਲਜੀਤ ਦੋਸਾਂਝ ਦੇ ਵੀ ਪਾਈ ਸੀ ਇੱਕ ਸ਼ੋਅ ਦੇ ਵਿੱਚ। ਇਹਦੇ ਵਿੱਚ ਵੀ ਤਿੰਨ ਚਾਰ ਕਲਰ ਤੁਹਾਨੂੰ ਮਿਲ ਜਾਣੇ ਆ, ਜਿੱਦਾਂ ਬਲੈਕ ਵੀ ਮਿਲ ਜਾਣਾ ਤੇ ਇੱਕ ਇਹਦੇ ਵਿੱਚ ਬਰਾਊਨ ਆ ਕਲਰ, ਫੌਜੀ ਕਲਰ ਆ। ਦੇਖੋ, ਇਹਦੀ ਤਾਂ ਥੋੜਾ ਜਿਹਾ ਰੇਟ ਜ਼ਿਆਦਾ ਕਿਉਂਕਿ ਇਹ ਸਟਿਚੇਬਲ ਆ ਤੇ ਬੋਰ ਵਾਲਾ।
ਹੂੰ
ਜਿਹੜੇ ਆਮ ਹੁੰਦੇ ਆ ਉਹਨਾਂ ਦੇ ਦੋ ਵਾਰੀ ਪਾਓ ਬੋਰ ਆ ਜਾਂਦਾ, ਇਹ ਤੇ ਬੋਰ ਨਹੀਂ ਆਉਂਦਾ ਹਨਾ।
ਹੂੰ ਹੂੰ
ਬਾਕੀ ਸ਼ੂਜ਼ ਵੀ ਨਵੇਂ ਵੀ ਜਦੋਂ ਆਏ ਉਦੋਂ ਵੀ ਤੁਹਾਨੂੰ ਸ਼ੂਆਂ ਦਾ ਵੀ ਦੱਸਾਂਗੇ। ਹੋਰ ਬੈਗ ਬੂਗ ਜਿਹੜੇ ਉਹ ਵੀ ਫਸਟ ਕਾਪੀ ਵਾਲੇ ਵੀ ਲੈ ਆਉਂਦੇ, ਐਨਕਾਂ ਵੀ, ਜਿਹੜੀ ਵੀ ਪਰਫਿਊਮ ਵੀ ਹੁਣ ਵਧੀਆ ਚ ਆ ਗਿਆ ਆ। ਜਿਉਂ ਜਿਉਂ ਆਪਾਂ ਸਿਆਲ ਚੱਲੀ ਗਿਆ, ਐਨ ਵਧੀਆ ਤੁਹਾਨੂੰ ਸ਼ਹਿਰ ਜਾਣ ਦੀ ਹੁਣ ਲੋੜ ਨਹੀਂ ਗੀ, ਤੇ ਵਧੀਆ ਚੀਜ਼ਾਂ ਤੁਹਾਨੂੰ ਇੱਥੇ ਤਾਂ ਸ਼ਹਿਰ ਨਾਲੋਂ ਰੇਟ ਵੀ ਸਸਤਾ।
ਹੁਣ ਹਨਾ ਗਰਮ ਸਟਾਕ ਸਟਾਰਟ ਕਰਤਾ ਆ ਤੇ ਅੱਗੇ ਗਾਂਹ ਟਰੈਕ ਸੂਟ, ਅਗਲਾ ਜਿਹੜਾ ਆਪਣਾ ਆਉਣਾ ਸਟਾਕ ਉਹ ਟਰੈਕ ਸੂਟ ਫੁੱਲ ਦਾ ਆਉਣਾ ਆ।
ਹਾਂ, ਉਹ ਆ ਟਰੈਕ ਸੂਟਾਂ ਦਾ ਫੁੱਲ, ਇਹ ਕੱਲੀਆਂ ਹੁੱਡੀਆਂ ਦਾ ਲਿਆਂਦਾ।
ਹੂੰ
ਨੈਕਸਟ ਦੋ ਚੌਂ ਦਿਨਾਂ ਦੇ ਵਿੱਚ ਉਹਨੇ ਜਿਹੜਾ ਪੂਰਾ ਟਰੈਕ ਸੂਟ ਤੁਹਾਨੂੰ ਮਿਲੂਗਾ, ਉਹ ਵੀ ਜਾਇਜ਼ ਰੇਟਾਂ ਤੇ।
ਗਰਮ ਵੀ ਤੇ ਫਰ ਵਾਲਾ ਵੀ ਹਨਾ।
ਇਹ ਨਹੀਂ ਵੀ ਜਿੱਦਾਂ ਤੁਸੀਂ ਆਮ ਪੱਚੀ ਸੌ ਤਿੰਨ ਹਜ਼ਾਰ ਉਹ ਰੇਟ ਨਹੀਂ, ਤੁਹਾਨੂੰ ਵਧੀਆ ਟਰੈਕ ਸੂਟ।
ਹੂੰ
ਇਹ ਵੀ ਨਹੀਂ ਵੀ ਹਲਕੇ ਹੋਣਗੇ, ਹੋਣਗੇ ਉਹੀ ਜਿਹੜੇ ਆਮ ਲੋਕੀ ਤਿੰਨ ਤਿੰਨ ਹਜ਼ਾਰ ਪੈਂਤੀ ਸੌ ਦੇ ਵੇਚਦੇ ਆ।
ਸਟੱਫ ਵੀ ਵਧੀਆ। ਦੋ ਹਜ਼ਾਰ ਪੱਚੀ ਪੱਚੀ ਸੌ ਤੋਂ ਘੱਟ ਤਾਂ ਕੋਈ ਦਿੰਦਾ ਹੀ ਨਹੀਂਗਾ।
ਹਾਂ, ਦਿੰਦਾ ਹੀ ਨਹੀਂ ਤੁਹਾਨੂੰ ਅਸੀਂ ਜਾਇਜ਼ ਰੇਟ।
ਸਾਡਾ ਅੰਡਰ ਰੇਟ ਮੇ ਵੀ ਦੋ ਹਜ਼ਾਰ ਦੇ ਵਿੱਚ ਮਿਨੀਮਮ ਹੋਊਗਾ ਹਨਾ।
ਹਾਂ, ਦੋ ਹਜ਼ਾਰ ਤੋਂ ਥੱਲੇ, ਉਹ ਵੀ ਵਧੀਆ ਟੌਪ ਦਾ, ਚੈੱਕ ਕਰਕੇ ਲੈ ਕੇ ਜਾਈਓ, ਐਨ ਪੂਰੇ ਦਵਾਂਗੇ ਹਨਾ।
ਹੂੰ ਰਿਬ ਵਾਲੇ ਵੀ ਤੇ ਬਿਨਾਂ ਰਿਬ ਵਾਲੇ ਵੀ ਹਨਾ।
ਹਾਂ, ਸਾਰੇ ਹੀ ਆਉਣਗੇ ਜਿੱਦਾਂ ਮਰਜ਼ੀ। ਹੁਣ ਜਿਉਂ ਜਿਉਂ ਸਟਾਕ ਚੱਲੀ ਜਾਣਾ ਤੇ ਸਰਦੀਆਂ ਵਾਲਾ ਰੋਜ਼ ਨਵਾਂ ਮਾਲ ਆਇਆ,
ਜਿਹੜੇ ਪਹਿਲਾਂ ਆਪਾਂ ਸਟਾਕ ਲਿਆਂਦਾ ਸੀਗਾ ਪਿਛਲੇ ਸਟਾਰਟਿੰਗ ਤੇ ਇੱਕ ਸਿਆਲ।
ਕਿਉਂਕਿ ਤੁਹਾਨੂੰ ਪਤਾ ਜਦੋਂ ਕੋਈ ਨਵੀਂ ਸ਼ੌਪ ਆਉਂਦਾ ਦੋ ਚਾਰ ਮਹੀਨੇ ਉਹਨੂੰ ਲੱਗ ਜਾਂਦੇ, ਕਿਉਂਕਿ ਆਪਾਂ ਕਿਤੇ ਨਹੀਂ ਕੰਮ ਸਿੱਖਿਆ। ਪਰ ਸਾਨੂੰ ਤਿੰਨ, ਜਿੱਦਾਂ ਮੈਂ ਤਾਂ ਹੈਰੀ ਇਸੇ ਕੰਮ ਤੇ ਰਹਿੰਦੇ ਆ ਦੇਖ ਦੂਖ ਕੇ, ਕਿਉਂਕਿ ਤੁਸੀਂ ਦੋ ਚੌਂ ਮਹੀਨਿਆਂ ਦੇ ਵਿੱਚ ਹੀ ਦੇਖ ਲਿਆ ਵੀ ਲੋਕੀ ਸਾਡੇ ਕੋਲ ਕੀ ਮੰਗਦੇ ਆ, ਕੀ ਚਾਹੁੰਦੇ ਆ ਹਨਾ।
ਹੂੰ
ਜੇ ਆਪਾਂ ਨੂੰ ਹੁਣ ਤੁਸੀਂ ਪਸੰਦ ਕਰਦੇ ਆ ਤਾਂ ਗਾਂਹ ਚੀਜ਼ ਵੀ ਤੁਹਾਨੂੰ ਵਧੀਆ ਦਵਾਂਗੇ। ਠੀਕ ਆ ਜੀ, ਤੇ ਮਿਲਦੇ ਹਾਂ।
ਤੇ ਇੱਕ ਅਲੱਗ ਜਿਹਾ ਹੋਊਗਾ ਹਿਸਾਬ ਹਨਾ, ਕੱਪੜੇ ਦਾ ਵੀ ਸਟੱਫ ਦਾ ਵੀ ਫਰਕ ਪਊਗਾ।
ਜਿਹੜੀ ਚੀਜ਼ ਇੱਥੇ ਪਿੰਡ ਦੇ ਵਿੱਚ ਲਾਗੇ ਛਾਗੇ ਜਿੱਦਾਂ ਸਾਡੀ ਮਤਲਬ ਹੋਊਗੀ, ਉਹ ਇਦਾਂ ਨਹੀਂ ਵੀ ਸਾਰਿਆਂ ਦੇ ਪਾਈ ਹੋਊਗੀ, ਕਿਉਂਕਿ ਅਸੀਂ ਸਿਰਫ ਐਮ ਐਲ ਐਕਸਲ ਤੇ ਡਬਲ ਐਕਸਲ ਚਾਰ ਪੀਸ ਲਿਆਉਂਦੇ, ਉਹ ਵੀ ਵੱਖਰੇ ਵੱਖਰੇ।
ਹੂੰ ਲਿਮਟਿਡ।
ਇਹ ਨਹੀਂ ਵੀ ਇੱਕੋ ਵਾਰੀ ਲੈ ਆਂਦੇ ਵੀ ਦਸ ਵੀਹ ਪੀਸ ਉਹਦੇ ਵੀ ਪਾਇਆ ਹੋਊ, ਉਹਦੇ ਪਾਇਆ ਹੋਊ, ਇਦਾਂ ਨਹੀਂ ਕਦੀ ਵੀ ਹੋਊਗਾ। ਤੇ ਜਿਹੜੀ ਸਾਡੀ ਸ਼ੌਪ ਤੋਂ ਮਿਲੂਗਾ, ਉਹ ਸਾਡੀ ਹੀ ਸ਼ੌਪ ਤੋਂ ਮਿਲੂਗਾ, ਇੰਨਾ ਕੁ ਤੁਹਾਨੂੰ ਵਾਅਦੇ ਨਾਲ ਕਹਿੰਦੇ ਆ।
ਹੂੰ
ਤੇ ਮਿਲਦੇ ਆ ਹੁਣ ਨੈਕਸਟ ਬਲੌਗ 'ਚ।
ਨੈਕਸਟ ਬਲੌਗ ਤੇ।
ਓਕੇ ਹੈ, ਨੈਕਸਟ ਬਲੌਗ 'ਚ ਨਵਾਂ ਘਰ ਨੂੰ ਵੀ ਜਾਣਾ ਆ ਤੇ ਕਰਦੀ ਓਕੇ ਬਾਏ ਕਿ ਰਹਿੰਦਾ ਹਜੇ
ਹੁਣ ਘਰ ਨੂੰ ਚੱਲੀਏ ਫਿਰ, ਟਾਈਮ ਵੀ ਕਾਫੀ। ਦੇਖ ਲਾ ਰੋਟੀ ਖਾ ਦਿਖਾ ਖਾਂਦੇ ਦਿਖਾਉਂਦੇ ਘਰੇ ਜਾ ਕੇ।
ਰੋਟੀ ਉਹ ਵੀ ਮੂੰਹ ਨਾਲ ਹੀ ਖਾਂਦੇ ਆ ਉਹ ਕਿਹੜੇ। ਆਹ ਕੋਈ ਨਹੀਂ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਆ ਇੰਨਾ ਹੀ ਬਲੌਗ, ਤੇ ਨੈਕਸਟ ਬਲੌਗ ਜਿਹੜਾ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਇੱਕ, ਉਹ ਮੈਂ ਤੁਹਾਨੂੰ ਜ਼ਰੂਰ ਇੱਕ ਬਲੌਗ ਬਣਾ ਕੇ ਨੈਕਸਟ ਬਲੌਗ 'ਚ ਦੱਸੂਗਾ ਵੀ ਕਿੱਦਾਂ ਤਾਂ ਇੱਥੇ ਤਾਈਂ ਪਹੁੰਚੇ, ਕੀ ਸਟੋਰੀ ਆ, ਕਿੱਦਾਂ ਜ਼ਿੰਦਗੀ ਨਵੀਂ, ਉਹ ਨੈਕਸਟ ਬਲੌਗ ਦੇ ਵਿੱਚ। ਓਕੇ ਬਾਏ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਸਾਡੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ।
ਬਾਏ।
ਤੇ ਇੱਕ
ਨੰਬਰ ਅਸੀਂ ਹੁਣ ਆਇਆ ਨਾ, ਪਿਛਲੀ ਵਾਰੀ ਸਾਡੇ ਤੋਂ ਨੰਬਰ ਨਹੀਂ ਸੀ ਲੱਗਾ ਤੇ ਹੁਣ ਅਸੀਂ ਆ ਨੰਬਰ ਥੱਲੇ ਮਤਲਬ ਸਕਰੀਨ ਤੇ ਲਾ ਦੇਣਾ ਆ ਤੇ ਤੁਸੀਂ ਆਰਡਰ ਕਰਨ ਲਈ ਇੱਥੇ ਜ਼ਰੂਰ ਆਉਣਾ।
ਇੱਕ ਛੋਟਾ ਜਿਹਾ ਬਲੌਗ ਕੱਲ੍ਹ ਨੂੰ ਬਣਾਉਣਾ, ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਮੇਨ ਅੱਡੇ ਤੋਂ ਸਿਰਫ ਤਾਂ ਚੱਲ ਕੇ ਦਿਖਾ ਦੇਣਾ ਵੀ ਸਾਡੀ ਸ਼ਾਪ ਕਿੱਥੇ ਆ। ਤੁਸੀਂ ਉਹ ਵੀਡੀਓ ਦੇਖ ਕੇ ਆਰਾਮ ਨਾਲ ਸਾਡੀ ਸ਼ਾਪ ਤੇ ਆ ਸਕਦੇ ਆ।
ਹੂੰ
ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ ਤੇ ਜਿਉਂਦੇ ਵਸਦੇ ਰਹੋ।
ਬਹੁਤ ਸੋਹਣੇ ਕੱਪੜੇ ਆ ਵੀ ਤੇਰੀ ਦੁਕਾਨ ਤੇ, ਇੱਕ ਮੈਂ ਵੀ ਲੈ ਲਵਾਂ।